ਲੋਹੜੀ ਜੀ ਲੋਹੜੀ ਕੱਟ ਕੇ ਦੀ ਪੁੱਛ ਲੋਹੜੀ, ਕੱਟਾ ਗਿਆ ਅੱਠ, ਸੱਠ ਰੁਪਈਏ ਕੱਢ, ਸੱਠਾਂ ਦੀ ਆਈ ਬੋਰੀ, ਵਿੱਚੋਂ ਨਿਕਲੀ ਮੋਰੀ, ਮੋਰੀ ਵਿੱਚ ਸੁੰਡ, ਕੱਢ ਬੁੜੇ ਦਾ ਕੰਡ। ਅੰਬੇ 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 ਮੇਰੇ ਸੱਤ ਭਰਾ ਅੰਬੇ, ਮੇਰਾ ਇੱਕ ਭਰਾ ਕੁਆਰਾ, ਉਹ ਡੀਟੀ ਖੇਡਣ ਵਾਲਾ, ਉਹ ਡੀਟੀ ਕਿੱਥੇ ਖੇਡੇ? ਉਹ ਲਾਹੌਰ ਸ਼ਹਿਰ ਖੇਡੇ, ਉਹ ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗੇ ਸੁੱਚਾ, ਮੇਰੇ ਮਨ ਨੂੰ ਲੱਗਣ ਮੋਤੀ, ਮੈਂ ਕੁੜੀਆਂ ਵਿੱਚ ਖਲੋਤੀ, ਕੁੜੀਆਂ ਮੰਗਣ ਲੋਹੜੀ ਜੀ ਲੋਹੜੀ, ਗਾਵਾਂ ਵੀਰ ਦੀ ਘੋੜੀ, ਪਟਪਟਿਆ ਜੀ ਪਟਪਟਿਆ, ਪਟਪਟਿਆ ਦੇ ਜਾਵਾਂਗੇ, ਦੋ ਦੋ ਤੀਰ ਲਿਆਵਾਂਗੇ, ਇੱਕ ਤੀਰ ਟੰਗਿਆ ਮੇਰਾ ਵੱਡਾ ਭਾਈ ਮੰਗਿਆ, ਮੇਰੇ ਵੱਡੇ ਭਾਈ ਦੇ ਦੋ ਕਬੂਤਰ ਉੜਦੇ ਉੜਦੇ ਟਾਹਲੀ ਤੇ ਬੈਠੇ, ਟਾਹਲੀ ਲੱਗੀ ਮੇਵਾ, ਕਰੋ ਗੁਰੂ ਦੀ ਸੇਵਾ। ਅੰਬੇ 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 ਮੇਰੇ ਸੱਤ ਭਰਾ ਜੰਮੇ, ਮੇਰਾ ਇੱਕ ਭਰਾ ਕੁਆਰਾ, ਉਹ ਡੀਟੀ ਖੇਡਣ ਵਾਲਾ, ਉਹ ਡੀਟੀ ਕਿੱਥੇ ਖੇਡੇ?
ਹੋਰ ਲਾ ਲਓ ਹੋਰ।
ਉਹ ਲਾਹੌਰ ਸ਼ਹਿਰ ਖੇਡੇ, ਉਹ ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗੇ ਸੁੱਚਾ, ਮੇਰੇ ਮਨ ਨੂੰ ਲੱਗੇ ਮੋਤੀ, ਮੈਂ ਕੁੜੀਆਂ ਵਿੱਚ ਖਲੋਤੀ, ਕੁੜੀਆਂ ਮੰਗਣ ਲੋਹੜੀ ਜੀ ਲੋਹੜੀ, ਗਾਵਾਂ ਵੀਰ ਦੀ ਘੋੜੀ।
ਉਹ ਆ ਸੁਣਾਇਆ ਨੀ ਦੁੱਲਾ ਭੱਟੀ ਵਾਲਾ, ਹੋਏ ਦੁੱਲੇ ਦੀ ਧੀ ਵਿਆਹੀ, ਉਹ ਤਾਂ ਸੁਣਾ ਦੇ।
ਆਉਂਦਾ ਨਹੀਂ ਹੋਣਾ ਇਹਨੂੰ। ਆਉਂਦਾ।
ਆਉਂਦਾ ਉਹ?
ਸਾਡੇ ਨਾਲ
ਚੱਲ ਮੈਂ ਮੈਂ ਸੁਣਾਉਣਾ ਨਾਲ ਨਾਲ। ਸੁੰਦਰ ਮੁੰਦਰੀਏ ਹੋ।
ਚਲੋ ਤੁਸੀਂ ਚਲ ਬੋਲੋ।
ਸਾਡੇ ਨਾਲ ਦੇ ਨੂੰ ਆਉਂਦਾ ਉਹ ਪਰ
ਚਲ ਆਈ ਕਹਿ ਦੋ।
ਚੱਲ ਐ ਕਰੇ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ। ਚੱਲ ਕੋਈ ਨਹੀਂ, ਲਿਆਓ ਇਹਨਾਂ ਨੂੰ ਕੁਛ ਦਈਏ ਫਿਰ।